ਹਾਂਜੀ ਮਿੱਤਰੋ, ਅੱਜ ਤੁਹਾਨੂੰ ਦਿਖਾਉਣੇ ਆ ਆਪਾਂ ਮਲਕੀਤ ਕੰਬਾਈਨ 2021 ਮਾਡਲ ਹੈ। ਪਹਿਲਾਂ ਮਾਡਲ ਚੈੱਕ ਕਰਾਉਣੇ ਆ। ਇਹ ਹੈਗੀ ਆ ਜੀਰੀ ਵਾਲੀ, ਇੱਕ ਸੀਜ਼ਨ ਵਾਲੀ 2021 ਦੀ, ਤੇ ਟਾਇਰ ਹੈਗੇ ਨੇ 90 ਪੈਸੇ, 90 ਪੈਸੇ ਤੋਂ ਪਲੱਸ ਨੇ, ਤੇ ਲਾਲ ਇਨੋ ਪੇਟੀ ਬੰਦ ਇੰਜਨ 'ਚ ਹੈ। ਬਾਕੀ ਮਸ਼ੀਨ ਦੇ ਸਾਰੀ ਦੇ ਆਲੇ ਦੁਆਲੇ ਗੇੜਾ ਦਵਾਉਣੇ ਆ। ਕੰਮਕਾਰ ਕਿਤੋਂ ਨਹੀਂ ਭਾਲਦੀ। ਕਿਉਂ ਫੋਰਮੈਨ, ਕਿਵੇਂ ਹੋ? ਕੰਮਕਾਰ ਦੀ ਓਕੇ ਆ, ਕਿਤੋਂ ਗਲੀ ਨਹੀਂ, ਕਿਤੋਂ ਨਹੀਂ, ਸਾਫ਼ ਹੈ ਬਿਲਕੁਲ, ਲੱਗੀ ਵੱਜੀ ਨਹੀਂ ਹੈਗੀ। ਗੇਅਰ ਡਕਸ਼ਨਾਂ ਦੀ ਓਕੇ ਆ। ਇਸੇ ਉਸੇ ਕਰੋ ਚੈੱਕ। ਐਲੀਵੇਟਰ ਪਹਿਲੀ ਸੈਲਫ ਸਟਾਰਟ ਆ, ਬੈਟਰੀਆਂ ਬੰਨਿਆਂ ਦੀ ਓਕੇ। ਆ ਗਏ ਮਿਉਂਦਾਂ ਵਾਲੇ ਦੇਖਣ ਇਹਨੂੰ। ਫੋਰਮੈਨ ਆ ਗਏ, ਮਾ ਦੇਖਣ ਵੀ ਆ ਗਏ ਫੋਰਮੈਨ ਧਰਮਾ ਸਿੰਘ ਮਿਉਂਦ। ਕਿੱਥੋਂ ਲੱਦੀ ਫਿਰਦੇ ਨੇ ਵਿੱਚੇ। ਧਰਮੇ ਦਾ ਫੋਨ ਆਇਆ ਸੀ, ਵਿੱਚੇ ਲੱਦੀ ਫਿਰਦੇ ਨੇ। ਹੈ ਧਰਮੇ, ਆ ਗਈ ਪਾਰਟੀ ਮਲਕੀਤ ਦੇ। ਵੈਸੇ ਅੱਜ ਹੀ ਲੈ ਕੇ ਆਏ ਸੀ।
ਬਣਾ ਲਾ ਮੇਰੀ ਵੀਡੀਓ, ਬਣਾ ਲਾ ਚੰਗੀ ਜਿਹੀ।
ਹਾਂ, ਹੋਰ ਠੀਕ ਹੋ?
ਵਧੀਆ ਵਧੀਆ ਵਧੀਆ।
ਖੈਰ ਸੁੱਖ। ਗੁਜਰਾਤ ਵਾਲੇ ਨੇ ਇਹ ਮੁੰਡੇ, ਮਲਕੀਤਾਂ ਦੇ ਸ਼ੌਂਕੀ ਨੇ। ਸਤਿ ਸ੍ਰੀ ਅਕਾਲ ਜੀ। ਕਰੋ ਚੈੱਕ। ਲੈ ਵੀ ਜਿੰਦਰ, ਉੱਪਰ ਚੜ ਜਾ, ਇੰਜਣ ਵੀ ਚੈੱਕ ਕਰਾ ਦੇ। ਕਿਉਂ ਧਰਮੇ?
ਹਾਂਜੀ, ਠੀਕ ਹੈ ਜੀ,
ਠੀਕ ਹੈ, ਕੰਮ ਤੇਜ਼ੀ 'ਚ ਚੱਲ ਰਿਹਾ ਹੈ।
ਬਹੁਤ ਵਧੀਆ।
ਆ ਕਰੋ ਵੀ ਚੈੱਕ। ਹਾਂਜੀ, ਓਕੇ ਆ। ਲੈ ਜਿੰਦਰ, ਉੱਪਰੋਂ ਦੇ ਗੇੜਾ, ਫੇਰ ਆਪਾਂ ਜੋੜ ਲਾਂਗੇ ਵੀਡੀਓ। ਹਾਂਜੀ ਮਿੱਤਰੋ, ਉੱਪਰੋਂ ਦਿਖਾਉਂਦੇ ਆ, ਲਾਲ ਇਨੋ ਪੇਟੀ ਬੰਦ ਇੰਜਣ ਹੈ ਤੇ ਮਸ਼ੀਨ ਚੈੱਕ ਕਰੋ ਉੱਪਰੋਂ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਨੰਬਰ ਪਾਉਂਦੇ ਆ।
ਇਹ ਤਾਂ ਵੀਡੀਓ ਬਣਾ ਕੇ ਉੱਪਰ ਭੇਜੂਗਾ ਆਪਣੀ, ਕੱਲ ਨੂੰ ਭਾਵੇਂ ਚੱਕ ਲਈ ਇਹਨਾਂ ਦੀ।
ਤੇ ਇੰਜਣ ਬਿਲਕੁਲ ਸੁੱਕਾ ਹੈ,
ਹੋਰ ਕੱਲ ਨੂੰ ਵੀਡੀਓ ਆਪਣੀ ਆਊਗੀ YouTube ਤੇ।
ਚੈੱਕ ਕਰੋ ਸਾਰੀ ਮਸ਼ੀਨ।
ਆਏਗੀ ਆਏਗੀ, ਕਿਉਂ ਨਹੀਂ ਆਏਗੀ, ਜ਼ਰੂਰ ਆਏਗੀ।
ਮਲਕੀਤ 2021 ਮਾਡਲ ਹੈ। ਹਾਂਜੀ ਮਿੱਤਰੋ, ਪਿੱਛੇ ਟਰੰਕ ਪਿਆ ਸੀ ਤਾਂ ਕਰਕੇ ਥੋੜਾ ਦਾਗ ਹੈ, ਮਸ਼ੀਨ ਬਿਲਕੁਲ ਸਾਫ਼ ਹੈ। ਬਾਕੀ ਤੁਹਾਨੂੰ ਕਾਟਰ ਦਿਖਾਉਂਦੇ ਆ ਮਸ਼ੀਨ ਦਾ, ਕਾਟਰ ਕਰੋ ਚੈੱਕ,
ਪੇਟੀ ਬੰਦ ਆ ਲਾਲ ਹੀਨੋ।
ਕਿਤੋਂ ਲੱਗਿਆ ਵੱਜਾ ਨਹੀਂ। ਬਾਕੀ ਤਾਂ ਤੁਹਾਡੇ ਸਾਹਮਣੇ ਆ, ਚੈੱਕ ਕਰੋ ਫੋਟੋਆਂ। ਵੀਡੀਓ ਕੰਬਾਈਨ ਲੈਣ ਵਾਲੇ ਵੀਰ ਨੂੰ ਜ਼ਰੂਰ ਸ਼ੇਅਰ ਕਰ ਦਿਓ, ਪੇਜ ਆਪਣਾ ਫੋਲੋ ਕਰ ਲਓ। ਚੈੱਕ ਕਰੋ, ਰਿਪੇਅਰ ਪੂਰ ਫੁੱਲ ਹੋਈ ਹੋਈ ਹੈ। ਬਾਕੀ ਟਾਇਰ ਚੈੱਕ ਕਰ ਲਓ, ਫਰੰਟ ਔਗਰ ਰੀਲ ਬਿਲਕੁਲ ਸਾਫ਼ ਹੈ। ਓਕੇ ਜੀ।